ਆਪਣੇ ਭਾਣੇ ਦੀ ਡੈਥ ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘਟਾ ਘਟਾ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿਤੇ ਗੱਡੀ ਹੈ ਫੈਮਿਲੀ ਹੈ ਸਾਰੀ ਨਾਲ ਬੈਠੀ ਆ ਕਿੱਥੇ ਗੱਡੀ ਠੋਡੀ ਆਹ ਗੱਡੀ ਹੈ ਦੇਖੋ ਪੰਜ ਹੀ ਡੈਥ ਹੋ ਵੀ ਰੋਟੀ ਭਾਣੇ ਦੀ ਡੈਥ ਹੋ ਗਈ ਹੈ ਠੀਕ ਹੈ ਠੀਕ ਹੈ ਪਰਿਵਾਰ ਦੇ ਮੈਂਬਰ ਕੌਣ ਕੌਣ ਨੇ ਮੰਮੀ ਆ ਦਾਦੀ ਹੈ ਕੌਣਾ ਹੈ ਜੀ ਹਾਂਜੀ ਬੀਬੇ ਕੀ ਹੋ ਗਿਆ ਜੀ ਹਾਂਜੀ ਆਣ ਜੀ ਦੋਤਾ ਜੀ ਮੇਰਾ ਹਾਂਜੀ ਦੋਤਾ ਮੁੱਕ ਗਿਆ ਵੀਰ ਜੀ ਮੇਰਾ ਟੈਗ ਹੋ ਗਿਆ ਠੀਕ ਹੈ ਜੀ ਤੁਹਾਨੂੰ ਪਤਾ ਹੈ ਕਿ ਅੱਜ ਪੰਜਾਬ ਬੰਦ ਸੀਗਾ ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ ਮੈਂ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨਹੀਂ ਕਿ ਕਿ ਚੱਕਰ ਪੈ ਰਹੇ ਰਸਤਾ ਬੰਦ ਆ ਪਿਆ ਨਹੀਂ ਕਿ ਕਿ ਰਾਹ ਚ ਜਾਂਦੇ ਜਾਈਏ ਕਿਧਰ ਵੀਰ ਜੀ ਅਸੀਂ ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ ਪਟਿਆਲੇ ਪਹੁੰਚਣਾ ਬਾਈ ਜੀ ਠੀਕ ਹੈ ਕੀ ਕਿਵੇਂ ਡੱਤ ਕਿਵੇਂ ਹੋ ਗਈ ਕੀ ਗੱਲਬਾਤ ਹੋ ਗਈ ਬਿਮਾਰ ਸੀਗਾ ਟੈਗ ਹੋ ਗਿਆ ਅੱਛਾ ਜੀ ਹਾਂ ਠੀਕ ਹੈ ਤੁਸੀਂ ਕੋਸ਼ਿਸ਼ ਕਰੋ ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ ਚਲੋ ਆ ਜਓ ਬਾਈ ਜੀ ਗੱਡੀ ਲੈ ਆ ਇਕਾ ਕਹਾਣਾ ਵਾਲਾ ਕੋਈ ਪੰਡਾ ਹੈ ਤੇ ਇਹ ਜਰਦਾਨ ਜੀ ਨਾਲ ਗੱਲਬਾਤ ਕਰੋ ਨਾ ਆਹ ਤੇ ਜਿਹੜੇ ਕੰਨੇ ਕਹਾਣ ਬੱਲੇ ਕੁੱਦੀਆ ਜੈ ਕਹਾਣੀ ਸਾਡੇ ਡੈੱਟ ਹੋ ਗਈ ਛਿੜਾ ਬੜੀ ਦੂਰ ਤੋਂ ਆਉਂਦੇ ਪ੍ਰਧਾਨ ਜੀ ਨਾਲ ਲੈਣਾ ਆ ਮੈਂ ਦੇਖੋ ਪੋਟਾ ਘਟਾ ਕੇ ਕਿੱਥੇ ਆਉਂਦਾ ਸਾਡੇ ਨਾਲ ਕੋਈ ਸਮਾਨ ਨਾ ਕੋਤਾ ਨੂੰ ਇਧਰ ਨਹੀਂ ਪ੍ਰਧਾਨ ਜੀ ਉਧਰ ਗੱਲ ਕਰੋ ਤੁਸੀਂ ਕਿਸਾਨਾਂ ਦੇ ਪ੍ਰਧਾਨ ਇਧਰ ਨਹੀਂ ਉਧਰ ਗੱਲਬਾਤ ਕਰੋ ਤੁਸੀਂ ਅੱਗੇ ਜੀ ਗੱਡੀ ਐ ਖੜੀ ਐ ਲੈ ਆ ਯਾਰ ਉਧਰੋਂ ਕਿਧਰੋਂ ਜੀ ਕਿਧਰ ਐ ਇਧਰ ਹੀ ਲਿਆ ਇਧਰ ਦੀ ਲਿਆ ਬਰੂਂਦੀ ਸੇਵਾ ਦਾ ਸੁਚੇਤ ਨਹੀਂ ਹੋਏ ਸੀ ਟਿਕਾਣਾ ਮੇਂ ਇਧਰ ਹੀ ਲਿਆ ਵੀਰੇ ਆਹ ਰੋੜ ਤੋਂ ਇਧਰ ਹੀ ਲਿਆ ਜਾਣਾ ਕਿਧਰ ਬਈ ਪਟਿਆਲੇ ਆਣਾ ਆਪਣੇ ਭਾਂ ਦੇ ਜਿਹੜੇ ਡੈਥ ਹੋ ਗਈ ਹੈ 17 ਸਾਲ ਉਮਰ ਹੈ ਤੇ ਪਿੱਛੇ ਤੋਂ ਘਟ ਘਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ ਕੋਈ ਰਸਤਾ ਹੀ ਨਹੀਂ ਮਿਲਦਾ ਦੱਸੋ ਅਸੀਂ ਜਾਈਏ ਕਿਤੇ ਗੱਡੀ ਹੈ ਫੈਮਿਲੀ ਆ ਸਾਰੀ ਨਾਲ ਬੈਠੀ ਆ ਕਿੱਥੇ ਗੱਡੀ ਠੋਡੀ ਆਹ ਗੱਡੀ ਹੈ ਦੇਖੋ ਪੰਜ ਹੀ ਡੈਥ ਹੋ ਵੀ ਰੋਟੀ ਭਾਂ ਦੇ ਦੀ ਡੈਥ ਹੋ ਗਈ ਠੀਕ ਹੈ ਠੀਕ ਹੈ ਪਰਿਵਾਰਕ ਮੈਂਬਰ ਕੌਣ ਕੌਣ ਨੇ ਇੱਕ ਮੰਮੀ ਆ ਦਾਦੀ ਆ ਪਰੌਣਾ ਹੈ ਜੀ ਹਾਂਜੀ ਬੀਬੀ ਕੀ ਹੋ ਗਿਆ ਜੀ ਹਾਂਜੀ ਪਾਣ ਜੀ ਦੋਤਾ ਜੀ ਮੇਰਾ ਹਾਂਜੀ ਦੋਤਾ ਮੁੱਕ ਗਿਆ ਵੀਰ ਜੀ ਮੇਰਾ ਟੈਗ ਹੋ ਗਿਆ ਠੀਕ ਹੈ ਜੀ ਤੁਹਾਨੂੰ ਪਤਾ ਹੈ ਕਿ ਅੱਜ ਪੰਜਾਬ ਬੰਦ ਸੀਗਾ ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ ਕੋਈ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨਹੀਂ ਕੀ ਚੱਕਰ ਪੈ ਰਹੇ ਰਸਤਾ ਬੰਦਾ ਪਿਆ ਨਹੀਂ ਕਿੱਥੇ ਜਾਂਦੇ ਜਾਈਏ ਕਿੱਧਰ ਨੂੰ ਵੀਰ ਜੀ ਅਸੀਂ ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ ਪਟਿਆਲੇ ਪਹੁੰਚਣਾ ਬਾਈ ਜੀ ਠੀਕ ਹੈ ਕੀ ਕਿਵੇਂ ਡੱਤ ਕਿਵੇਂ ਹੋ ਗਈ ਕੀ ਗੱਲਬਾਤ ਹੋ ਗਈ ਬਿਮਾਰ ਸੀਗਾ ਟੈਗ ਹੋ ਗਿਆ ਅੱਛਾ ਜੀ ਹਾਂ ਠੀਕ ਹੈ ਤੁਸੀਂ ਕੋਸ਼ਿਸ਼ ਕਰੋ ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ ਚਲੋ ਆਜੋ ਬਾਈ ਜੀ ਗੱਡੀ ਲੈ ਆਓ ਇਹ ਸਰਦਾਰ ਜੀ ਨਾਲ ਗੱਲਬਾਤ ਕਰੋ ਨਾ ਆਪਾਂ ਤੇ ਜਿਆ ਮੇਰੇ